ਏਟੀਐਮ ਯੂਜ਼ਰਜ਼ ਨੂੰ ਝਟਕਾ। ਜੀ ਹਾਂ, ਜੇਕਰ ਤੁਸੀਂ ਐਕਸਿਸ ਬੈਂਕ ਦੇ ਗਾਹਕ ਹੋ ਤਾਂ 1 ਜੁਲਾਈ 2025 ਤੋਂ ਤੁਹਾਨੂੰ ਏਟੀਐਮ ਤੋਂ ਨਕਦੀ ਕਢਵਾਉਣ ਲਈ ਜ਼ਿਆਦਾ ਚਾਰਜ ਦੇਣੇ ਪੈ ਸਕਦੇ ਹਨ। ਬੈਂਕ ਨੇ ਐਲਾਨ ਕੀਤਾ ਹੈ ਕਿ ਮੁਫਤ ਸੀਮਾ ਖਤਮ ਹੋਣ ਤੋਂ ਬਾਅਦ ਹਰੇਕ ਏਟੀਐਮ ਲੈਣ ਦੇਣ ਤੇ ਹੁਣ 23 ਰੁਪਏ ਵਸੂਲੇ ਜਾਣਗੇ, ਜੋ ਕਿ ਵਰਤਮਾਨ ਵਿੱਚ 21 ਰੁਪਏ ਹਨ। ਇਹ ਬਦਲਾਅ ਐਕਸਿਸ ਬੈਂਕ ਦੇ ਬਚਤ ਖਾਤੇ, ਐਨਆਰਆਈ ਖਾਤੇ, ਟਰਸਟ ਖਾਤੇ ਅਤੇ ਕੁਝ ਪ੍ਰੀਮੀਅਮ ਹਿੱਸਿਆਂ ਤੇ ਲਾਗੂ ਹੋਵੇਗਾ। ਵਧੀ ਹੋਈ ਫੀਸ ਬੈਂਕ ਦੇ ਆਪਣੇ ਏਟੀਐਮ ਅਤੇ ਹੋਰ ਬੈਂਕਾਂ ਦੇ ਏਟੀਐਮ ਦੋਵਾਂ ਤੇ ਬਰਾਬਰ ਲਾਗੂ ਹੋਵੇਗੀ। ਬੈਂਕ ਨੇ ਕਿਹਾ ਹੈ ਕਿ ਏਟੀਐਮ ਲੈਣ ਦੇਣ ਲਈ ਨਵੀਂ ਫੀਸ ਜੋ ਕਿ ਹੈ ਉਹ 1 ਜੁਲਾਈ 2025 ਤੋਂ ਲਾਗੂ ਹੋਏਗੀ। ਜਾਣਕਾਰੀ ਦਿੰਦੇ ਹੋਏ ਦੱਸ ਦਈਏ ਕਿ ਆਰਬੀਆਈ ਨੇ 28 ਮਾਰਚ 2025 ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਏਟੀਐਮ ਇੰਟਰਚੇਂਜ ਫੀਸ ਏਟੀਐਮ ਨੈਟਵਰਕ ਦੁਆਰਾ ਤੈਅ ਕੀਤੀ ਜਾਵੇਗੀ। ਆਰਬੀਆਈ ਨੇ ਨੋਟੀਫਿਕੇਸ਼ਨ ਵਿੱਚ ਕਿਹਾ ਸੀ ਕਿ ਮੁਫਤ ਲੈਣ ਦੇਣ ਦੀ ਸੀਮਾ ਖਤਮ ਹੋਣ ਤੋਂ ਬਾਅਦ ਹਰੇਕ ਲੈਣ ਦੇਣ ਤੇ ਗਾਹਕ ਤੋਂ ਵੱਧ ਤੋਂ ਵੱਧ 23 ਰੁਪਏ ਦੀ ਜੋ ਫੀਸ ਲਈ ਜਾ ਸਕਦੀ ਹੈ। ਇਹ 1 ਮਈ 2025 ਤੋਂ ਲਾਗੂ ਹੋਏਗਾ। ਜੇਕਰ ਲੈਣ ਦੇਣ ਤੇ ਕੋਈ ਟੈਕਸ ਲਾਗੂ ਹੁੰਦਾ ਹੈ ਤਾਂ ਇਸ ਦਾ ਭੁਗਤਾਨ ਵੱਖਰੇ ਤੌਰ ਤੇ ਕੀਤਾ ਜਾਵੇਗਾ। ਇਹ ਨਿਰਦੇਸ਼ ਲੋੜ ਅਨੁਸਾਰ ਕੀਤੇ ਜਾਣ ਵਾਲੇ ਬਦਲਾਅ ਦੇ ਨਾਲ ਕੈਸ਼ ਰਿਸਾਈਕਲਰ ਮਸ਼ੀਨਾਂ ਤੇ ਕੀਤੇ ਜਾਣ ਵਾਲੇ ਲੈਣ ਦੇਣ ਤੇ ਵੀ ਲਾਗੂ ਹੋਣਗੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮੁਫਤ ਸੀਮਾ ਤਹਿਤ ਕਿੰਨੇ ਲੈਣ ਦੇਣ ਕੀਤੇ ਜਾ ਸਕਦੇ ਹਨ। ਜੀ ਹਾਂ, ਨਿਯਮਾਂ ਅਨੁਸਾਰ ਜੇਕਰ ਤੁਸੀਂ ਕਿਸੇ ਹੋਰ ਬੈਂਕ ਦੇ ਏਟੀਐਮ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਮੈਟਰੋ ਸ਼ਹਿਰਾਂ ਵਿੱਚ ਇੱਕ ਮਹੀਨੇ ਵਿੱਚ ਵੱਧ ਤੋਂ ਵੱਧ ਤਿੰਨ ਮੁਫਤ ਲੈਣ ਦੇਣ ਅਤੇ ਗੈਰ ਮੈਟਰੋ ਸ਼ਹਿਰਾਂ ਵਿੱਚ ਵੱਧ ਤੋਂ ਵੱਧ ਪੰਜ ਮੁਫਤ ਲੈਣ ਦੇਣ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਬੈਂਕ ਦੇ ਏਟੀਐਮ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਇੱਕ ਮਹੀਨੇ ਵਿੱਚ ਪੰਜ ਮੁਫਤ ਲੈਣ ਦੇਣ ਕਰ ਸਕਦੇ ਹੋ। ਮੁਫਤ ਲੈਣ ਦੇਣ ਦੀ ਸੀਮਾ ਪਾਰ ਕਰਨ ਤੋਂ ਬਾਅਦ ਤੁਹਾਨੂੰ ਹਰੇਕ ਲੈਣ ਦੇਣ ਤੇ 23 ਰੁਪਏ ਦਾ ਚਾਰਜ ਦੇਣਾ ਪਵੇਗਾ।